ਗੁਰਦਾਸਪੁਰ ਦੇ ਆਰ ਟੀ ਓ ਦਫ਼ਤਰ ਦੇ ਵਿੱਚ ਕੈਮਰੇ ਤੇ ਸਾਈਟ ਬੰਦ ਹੋਣ ਕਾਰਨ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਅਪਾਇੰਟਮੈਂਟ ਲਈ ਹੈ, ਪਰ ਉਹ ਸਮੇਂ ਸਿਰ ਪਹੁੰਚ ਗਏ ਨੇ, ਕੰਮ ਤਾਂ ਹੋਇਆ ਨਹੀਂ ਤੇ ਦਫ਼ਤਰ ਦੇ ਵਿੱਚੋਂ ਪਰੇਸ਼ਾਨ ਹੋ ਰਹੇ ਨੇ, ਨਾ ਹੀ ਉਹਨਾਂ ਨੂੰ ਕੋਈ ਸਹੀ ਤਰ੍ਹਾਂ ਦੀ ਜਾਣਕਾਰੀ ਮੁਹੱਈਆ ਕਰਵਾ ਰਿਹਾ ਹੈ। ਤਾਂ ਉਹਨਾਂ ਕਿਹਾ ਕਿ ਆਰ ਟੀ ਓ ਦਫ਼ਤਰ ਦੇ ਵਿੱਚ ਉਹਨਾਂ ਦੀ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਮਹਿਲਾ ਆਰ ਟੀ ਓ ਨਵਜੋਤ ਸ਼ਰਮਾ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਕਿ ਸਾਈਟ ਬੰਦ ਹੋਣ ਕਰਕੇ ਸਮੱਸਿਆ ਆਈ ਹੈ, ਪਰ ਇਸ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ। ਹੁਣ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਵੇਗੀ।
ਮੈਂ ਫੋਟੋ ਕਰਾਉਣ ਨਾਲ ਟਰਾਈ ਦੇਣ ਆਇਆ, ਉਹ ਅਜੇ ਫੋਟੋ ਵਾਲਾ ਸਿਸਟਮ ਬੰਦ ਵਾ। ਉਹ ਕਹਿੰਦੇ ਠਹਿਰ ਕੇ ਹੋ ਜਾਏ, ਪਤਾ ਨਹੀਂ ਕਦੋਂ ਖੁੱਲਦਾ ਨੇ ਤੇ ਪਤਾ ਨਹੀਂ ਕਦੋਂ ਖੁੱਲਦਾ।
ਸਵੇਰ ਦਾ ਬੰਦ ਪਿਆ?
ਮੈਂ ਜਦੋਂ ਦਾ ਉਹਦਾ ਬੰਦ ਵਾ।
ਫੋਟੋ ਨਹੀਂ ਹੋਣੀ?
ਫੋਟੋ ਨਹੀਂ ਆਈ, ਘੰਟਾ ਕੁ ਹੋ ਗਿਆ।
ਟਰਾਈ ਵੀ ਨਹੀਂ ਹੁੰਦੀ?
ਅਜੇ ਟਰਾਈ ਨਹੀਂ।
ਕੀ ਬਣਾਉਣਾ ਸੀ ਆਪਣਾ?
ਮੈਂ ਲਾਇਸੈਂਸ ਬਣਾਉਣਾ ਸੀ ਗੱਡੀ ਦਾ।
ਕਹਿੰਦੇ ਕੀ ਹੁਣ?
ਹੈਂ?
ਕਹਿੰਦੇ ਕੀ ਨੇ?
ਕਹਿੰਦੇ ਸਿਸਟਮ ਉਹ ਸਾਈਟ ਬੰਦ ਹੋਈ ਹੈ, ਖੁੱਲਦੀ ਹੈ ਤੁਹਾਡੀ ਫੋਟੋ ਹੋਏਗੀ।
ਕਿੰਨਾ ਚਿਰ ਹੋ ਗਿਆ ਇੱਥੇ ਆਏ ਨੂੰ?
ਮੈਨੂੰ ਘੰਟਾ ਕੁ ਹੋ ਗਿਆ।
ਬਈ ਬੰਦ ਪਿਆ ਸਾਰਾ।
ਟਾਈਮ 12, 12:30 ਸਵੇਰ ਦਾ ਹੋ ਕੰਮ ਆ।
ਇਹ ਜੀ ਇਦਾਂ ਹੀ ਹੈ, ਅਜੇ ਬੰਦ ਪਈ ਹੈ, ਕਿਤੇ ਬਾਅਦ ਚ ਖੁੱਲੇ ਦੀ ਫਿਰ ਫੋਟੋ ਹੋਣੀ ਹੈ।
ਅਸ਼ਵਨੀ ਕੁਮਾਰ ਹੈ ਜੀ।
ਕੀ ਦਿੱਕਤ ਆਂਡੀ ਤੇ?
ਮੈਂ ਬੇਟੇ ਦੇ ਲਾਇਸੈਂਸ ਦੀ ਉਹ ਟਰਾਇਲ ਤੋਂ ਆਉਣ ਆਇਆ ਸੀ ਜੀ। 9 ਤੋਂ 11 ਵਜੇ ਦਾ ਟਾਈਮ ਹੈ, ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚਾਲੂ ਹੋਏ। ਹੁਣ ਜਸਟ ਮੋਮੈਂਟਲੀ ਚਾਲੂ ਹੋਏ ਨੇ ਜੀ। ਬਹਾਨੇ, ਲਾਈਟ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ।
ਹੋਰ ਖੱਜਲ ਖਰਾਬ ਕੀਤਾ ਜਾ ਰਿਹਾ।
ਬਹੁਤ ਜ਼ਿਆਦਾ।
ਜਿਹੜਾ ਟਰਾਈ ਲੈ ਰਹੇ ਉਹ ਕੌਣ ਆ ਬੰਦਾ ਸਰਦਾਰ ਜੀ?
ਉਹ ਤਾਂ ਡਿਪਾਰਟਮੈਂਟ ਦਾ ਕੋਈ ਬੰਦਾ ਹੋਊਗਾ ਜੀ।
ਕੈਮਰੇ ਕਿੰਨੇ ਚਿਰ ਬੰਦ ਰਹੇ? ਤੁਸੀਂ ਪੁੱਛਿਆ ਵੀ ਕਿਉਂ ਬੰਦ ਭਾਈ, ਇੰਨੇ ਵਜੇ ਅਪਾਇੰਟਮੈਂਟ?
ਪੁੱਛਿਆ ਜੀ, ਕੋਈ ਜਵਾਬ ਨਹੀਂ ਆਇਆ।
ਤੇ ਜਿਹੜੀ ਅਪਾਇੰਟਮੈਂਟ ਪਿਛਲੇ ਤੋਂ ਕੈਂਸਲ ਹੋ ਗਈ?
ਬਿਲਕੁਲ ਹੋਣਗੀਆਂ ਜੀ, ਕਿਉਂ ਨਹੀਂ ਹੋਣਗੀਆਂ? ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਹੈ ਨਹੀਂ।
ਕਿੰਨੀ ਕੁ ਦਿੱਕਤ ਆਂਡੀ ਹੈ?
ਦਿੱਕਤ ਤੁਹਾਡੇ ਸਾਹਮਣੇ ਹੈ, ਲਗਾਤਾਰ ਦਿੱਕਤ ਹੀ ਹੈ ਜੀ। 9 ਤੋਂ 11 ਵਜੇ ਦਾ ਟਾਈਮ ਹੈ ਔਰ ਅਪਾਇੰਟਮੈਂਟ ਦੇ ਉੱਤੇ ਸਾਫ਼ ਲਿਖਿਆ ਹੋਇਆ ਸ਼ਾਰਪ 9 to 11 AM। ਬੜੇ 1 ਵਜੇ ਤੇ ਸਟਾਰਟ ਕਰਨ ਦੇ ਨੇ, ਇਹ ਕਿਆ ਕਰ ਲੈਣਾ ਕਿਸੇ ਨੇ।
ਅਸੀਂ ਰਿਨਿਊ ਕਰਾਉਣ ਲਈ ਆਏ ਸੀ।
ਹਾਂ।
ਇੱਥੇ 2 ਘੰਟੇ ਹੋ ਗਏ ਖੜੇ ਨੂੰ।
ਹਾਂ, ਕੀ ਕਹਿੰਦੇ ਨੇ?
ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕਾਗਜ਼ ਠੀਕ ਨਹੀਂ ਹੈ, ਸਾਈਨ ਕਰਾ ਕੇ ਲਿਆਓ। ਸਾਈਨ ਕੀ ਕਰਾਏ ਦੁਬਾਰਾ, ਸਾਈਨ ਕਰਾ ਕੇ ਦੁਬਾਰਾ ਲਿਆਂਦੇ ਤੇ ਉਦੋਂ ਦੇ ਖੜੇ ਆ ਸਾਰੇ ਇੱਥੇ। ਹੁਣ ਕਹਿੰਦੇ ਕਿ ਸਰਵਰ ਡਾਊਨ ਹੈ, ਸ਼ਟ ਡਾਊਨ ਹੋ ਗਈ ਹੈ। ਹੁਣ ਆਪ ਚੱਲ ਗਿਆ ਵਾ, ਹੁਣ ਅਸੀਂ 1 ਘੰਟੇ ਡੇਢ ਤੋਂ ਖੜੇ ਆ ਇੱਥੇ।
ਅੱਗੇ ਕੋਈ ਡੈਸਕ ਬੈਠਾ ਹੋਵੇ ਅਗਲੇ ਬੰਨੇ?
ਨਹੀਂ, ਇਹ ਕੁਛ ਕੋਈ ਕੋਈ ਵੀ ਨਹੀਂ ਹੈ ਇੱਥੇ, ਕੋਈ ਨਹੀਂ।
ਬੈਠੇ ਕਿਉਂ ਨਹੀਂ ਆ? ਖਾਲੀ ਵੀ ਆ ਸਾਰਾ?
ਦੇਖੋ, ਕੁਰਸੀ ਖਾਲੀ ਪਈ ਹੈ।
ਹਾਂ, ਹੁਣ ਕੀ ਕਹਿੰਦੇ, ਕਦੋਂ ਚੱਲਣੀ ਆ?
ਹਾਂਜੀ?
ਕੀ ਕਹਿੰਦੇ?
ਕੋਈ ਪਤਾ ਨਹੀਂ।
ਉੱਪਰ ਜਿਹੜੇ ਅਧਿਕਾਰੀ ਬੈਠੇ ਦੀ ਗੱਲਬਾਤ ਕੀਤੀ ਕਿਸੇ ਨਾਲ?
ਸਰ, ਅਸੀਂ ਤਾਂ ਇੱਥੇ ਖੜੇ ਹਾਂ, ਹੁਣ ਇੱਥੋਂ ਇੱਕ ਵਾਰੀ ਚੱਲ ਜਾਓ, ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣ ਦਿੰਦੇ। ਫਿਰ ਜਾ ਕੇ ਫਿਰ ਸਭ ਤੋਂ ਪਿੱਛੇ 20 ਬੰਦੇ ਦੇ ਪਿੱਛੇ ਜਾਣਾ ਪੈਂਦਾ।
ਕਿੰਨਾ ਖੱਜਲ ਖੁਆਰੀ ਸਾਹਮਣਾ ਕਰਨਾ ਪੈ ਰਿਹਾ? ਕਿੰਨਾ ਖੱਜਲ ਹੋਣਾ ਪੈਣ ਡਿਆ?
ਖੱਜਲ ਸਰ ਦੇਖੋ, ਤੁਹਾਡੇ ਸਾਹਮਣੇ ਹੀ ਹੈ ਸਾਰੇ, ਦੇਖੋ ਕਿੰਨੀ ਭੀੜ ਹੈ ਇੱਥੇ। ਕਮ ਸੇ ਕਮ 50 ਬੰਦੇ ਖੜੇ ਆ ਸਾਰੇ ਇੱਥੇ।
ਕੋਈ ਨਹੀਂ ਆਇਆ?
ਬਹਿਣ ਖਲੋਣ ਨੂੰ ਵੀ ਜਗ੍ਹਾ ਨਹੀਂ ਹੈ ਕਿਤੇ।
ਹਾਂ, ਸੀਟ ਤੇ ਕੋਈ ਨਹੀਂ ਬੈਠਾ?
ਨਹੀਂ, ਹੁਣ ਆਏ ਸਰ, ਇਹ ਆਏ ਹੁਣ।
ਟੈਕਨੀਕਲ ਸੀ, ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ, ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਹੈ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ, ਉਹ within half an hour clear ਹੋ ਜਾਣਗੇ, ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ।
ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਇਹ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਹਾਂ ਕਿ ਮੇਰਾ ਆਫਿਸ, ਮੈਂ ਅਫੀਸ਼ੀਅਲ ਆਵਰਸ ਦੇ ਵਿੱਚ ਵੀ, ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ। ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਉਹ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ, ਉਹ 'ਤੇ ਢੁਕਵਾਂ ਐਕਸ਼ਨ ਵੀ ਲਿਆ ਜਾਏਗਾ। ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਆਪਾਂ ਥੱਲੇ ਜਾਂਦੇ ਆ, ਸਾਨੂੰ ਕਾਗਜ਼ਾਂ ਵਿੱਚ ਉਲਝਾ ਦਿੱਤਾ ਜਾਂਦਾ ਵੀ ਆਹ ਕਾਗਜ਼ ਨਹੀਂ ਪੂਰੇ, ਆਹ ਕਾਗਜ਼ ਪੂਰੇ ਨਹੀਂ। ਜਦੋਂ ਏਜੰਟ ਥਰੂ ਆਉਂਦੇ ਆ, ਉਦੋਂ ਕੰਮ ਝੱਟ ਹੋ ਜਾਂਦਾ। ਠੀਕ ਆ?
ਨਹੀਂ, ਐਸਾ ਕੋਈ ਕੇਸ ਜੇ ਤੁਹਾਡੇ ਧਿਆਨ 'ਚ ਹੈ ਤਾਂ ਮੈਨੂੰ ਦੱਸੋ, because ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ, ਰੂਲਸ ਦੇ ਮੁਤਾਬਿਕ ਕੀਤਾ ਜਾਏਗਾ ਔਰ ਕਿਸੇ ਵੀ ਅਨਆਥੋਰਾਈਜ਼ਡ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ ਹੈ। ਜੇ ਤੁਹਾਡੇ
ਜਿਹੜੇ ਬਣ ਰਹੇ ਹੋ, ਬੜੀ ਲੇਟ ਆ ਰਹੇ, ਚਾਰ
ਚਾਰ ਚਾਰ ਮਹੀਨੇ ਲਾਇਸੈਂਸ ਨਹੀਂ ਆ ਰਹੇ, ਕੋਈ ਦਿੱਕਤ
ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ, ਤੁਸੀਂ ਮੈਨੂੰ ਅਪਰਾਈਜ਼ ਕਰਾ ਦਿਓ। ਜੇ ਉਹਦੇ 'ਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ।
ਬਣ ਚੁੱਕੇ, ਪਾਸ ਹੋ ਚੁੱਕੇ, ਉਹ ਨਹੀਂ ਹੁੰਦੀ ਕਾਪੀ ਕਰ ਜਿਹੜੀ ਕਾਪੀ।
ਹਾਂ, ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ, ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ। ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ।
ਦੇਖੋ ਕਿੰਨਾ ਰਸ਼ ਪਿਆ ਥੱਲੇ, ਫੋਟੋ ਖਿੱਚਣਾ ਸੀਟ ਖਾਲੀ ਪਈ।
ਹਾਂ, ਕਿਉਂਕਿ ਦਿਨੋਂ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵੱਧ ਰਹੀਆਂ ਨੇ। ਅਸੀਂ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ, ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ, ਉਹਨਾਂ ਦੀਆਂ ਪਬਲਿਕ ਫੈਸਿਲਿਟੀਜ਼, ਪਬਲਿਕ ਅਮੈਨਿਟੀਜ਼ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਏ।
ਕਦੋਂ ਤੱਕ ਪ੍ਰੋਬਲਮ ਸੋਲਵ ਹੋ ਜਾਏਗੀ?
ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ technical issue C, that has been resolved, ਉਹ ਠੀਕ ਹੋ ਚੁੱਕਾ ਹੈ।